ਕਾਹਦਾ ਮਾਣ ਨੀ ਨਿਮਾਣੀ ਜਿੰਦੇ ਮੇਰੀਏ, ਜੱਗ ਉੱਤੇ ਕਰੇਂ ਹੇਰਾ ਫੇਰੀਆਂ। ਬੇਈਮਾਨੀ ਕਰੇਂ, ਜੜ੍ਹਾਂ ਪੱਟੇਂ ਲੋਕਾਂ ਦੀਆਂ, ਰੱਬ ਪੱਟੂ ਜੜ੍ਹਾਂ ਤੇਰੀਆਂ, ਬਈ ਰੱਬ ਪੱਟੂ ਜੜ੍ਹਾਂ ਤੇਰੀਆਂ। ਮੇਰੇ ਪਰਮ ਪੂਜ ਸਰੋਤਿਓ, ਮੇਰੇ ਦਰਸ਼ਕੋ, ਮੇਰੇ ਭਰਾਵੋ, ਮੇਰੇ ਹਮਸਫਰੋ, ਸਾਡੇ ਬੱਚਿਓ, ਮੈਂ ਇੱਕ ਤੁਹਾਨੂੰ ਅਰਜ਼ ਕਰਦਾ, ਜਿੰਨੇ ਵੀ ਮੇਰੇ ਦਾਨੀ ਸੱਜਣ ਆ, ਸਾਰਿਆਂ ਨੂੰ ਵੀ ਭਰਾਵੋ, ਕੰਮ ਕਰੋ, ਕੰਮ ਕਰਨਾ ਚਾਹੀਦਾ, ਕੰਮ ਬਿਨਾਂ ਕੁਛ ਨਹੀਂ ਇੱਥੇ। ਜੇ ਅਸੀਂ ਨਹੀਂ ਕੰਮ ਕਰਦੇ ਤੇ ਅੱਜ ਸਾਡਾ ਜਿਹੜਾ ਮੁਲਕ ਆ ਉਹ ਜ਼ੀਰੋ ਤੇ ਆ। ਜਿਹੜੇ 18 ਘੰਟੇ ਕੰਮ ਕਰਦੇ ਆ, ਉਹ ਮੁਲਕ ਹੀਰੋ ਆ। ਅਸੀਂ ਤਾਂ ਉੱਧਰ ਨੂੰ ਭੱਜਦੇ ਆ। ਜਿਹੜਾ ਬੰਦਾ ਆਂਹਦਾ ਬਾਹਰ ਨਹੀਂ ਜਾਣਾ ਚਾਹੀਦਾ, ਉਹ ਗਲਤ ਕਰਦਾ, ਉਹ ਤੁਹਾਨੂੰ ਗਲਤ ਗਾਈਡ ਕਰਦਾ। ਉੱਥੇ ਕੰਮ ਹੈ ਨਹੀਂ। ਸੱਜਣੋ, ਕੰਮ ਬਹੁਤ ਆ। ਜਿਹੜੇ ਕੰਮ ਉੱਥੇ ਹੈਗੇ, ਉਹ ਅਸੀਂ ਕਰਦੇ ਨਹੀਂ। ਆਹ ਗੱਲ ਜ਼ਰੂਰ ਆ। ਜੇ ਕੋਈ ਆਂਹਦਾ ਨਾ ਮੇਰੇ ਬੱਚੇ ਬਾਹਰ ਆ ਕੈਨੇਡਾ ਤੇ ਉੱਥੇ ਕੰਮ ਹੀ ਨਹੀਂ ਗਾ, ਉਹ ਮੇਰੇ ਨਾਲ ਗੱਲ ਕਰੇ, ਮੈਂ ਦੱਸੂ ਕੰਮ ਹੈਗਾ ਉੱਥੇ। ਠੀਕ ਆ? ਇਹ ਭਾਲਦੇ ਆ ਕੰਮ ਜਾ ਕੇ ਬੱਸ ਸਟੈਂਡ ਤੇ ਬਹਿ ਕੇ, ਰੇਲਵੇ ਸਟੇਸ਼ਨ ਤੇ ਬਹਿ ਕੇ। ਉੱਥੇ ਇੱਕ ਦੋ ਰੇਹੜੀਆਂ 10-20 ਲੱਗ ਸਕਦੀਆਂ, ਸਾਰੇ ਪੰਜਾਬ ਦੀਆਂ ਰੇਹੜੀਆਂ ਨਹੀਂ ਲੱਗ ਸਕਦੀਆਂ, ਸਾਰੇ ਪੰਜਾਬ ਨੂੰ ਕੰਮ ਨਹੀਂ ਮਿਲ ਸਕਦਾ। ਠੀਕ ਆ? ਕੈਨੇਡਾ ਬਹੁਤ ਵੱਡਾ, ਸਾਡੇ ਮੁਲਕ ਨਾਲੋਂ 8-9 ਗੁਣਾ ਵੱਡਾ, ਤੇ ਜਿਹੜੀ ਉੱਥੇ ਹੈਗੀ ਉਹਦੀ ਪਾਪੂਲੇਸ਼ਨ ਆ, ਉਹ ਸਾਡੇ ਪੰਜਾਬ ਜਿੰਨੀ ਆ। ਉੱਥੇ ਕੰਮ ਨਹੀਂ ਮਿਲਦਾ। 20-20 ਹਜ਼ਾਰ ਕਿੱਲਾ, 40-40 ਹਜ਼ਾਰ ਕਿੱਲਾ, 50-50 ਹਜ਼ਾਰ ਕਿੱਲਾ ਵਿਹਲਾ ਪਿਆ, ਉੱਥੇ ਵਾਹੀ ਕਰ ਲਓ ਜਾ ਕੇ। ਇਹ ਭਾਲਦੇ ਜਾਰਡਨ ਦੇ ਬੂਟ ਪਾ ਕੇ, ਨਾਈਕੀ ਦੀਆਂ ਜਰਾਬਾਂ ਪਾ ਕੇ ਤੇ ਚੰਗੀਆਂ ਟੀ-ਸ਼ਰਟਾਂ ਪਾ ਕੇ ਅਸੀਂ ਉੱਥੇ ਆਪਣਾ ਸੜਕਾਂ ਤੇ ਘੁੰਮੀਏ। ਐਂ ਨਹੀਂ ਕੰਮ ਮਿਲਦਾ। ਜਿਵੇਂ ਇੱਥੇ ਆਪਾਂ ਕੰਮ ਕਰਦੇ, ਉਵੇਂ ਕੰਮ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਕੰਮ ਬਹੁਤ ਜ਼ਿਆਦਾ ਆ, ਥੋੜ੍ਹਾ ਨਹੀਂ, ਬਹੁਤ ਕੰਮ ਆ, ਜੇ ਕਰਨਾ ਹੋਵੇ ਤਾਂ। ਇਹ ਵੇਖ ਲਓ, ਜਿਹੜਾ ਇੱਥੇ ਸੁੱਤਾ ਪਿਆ ਨਹੀਂ ਉੱਠਦਾ ਯਾਰ, ਉੱਥੇ ਆ ਕੇ ਕਿਵੇਂ ਕੰਮ ਕਰ ਲੂ ਉਹ? ਜਿਹੜਾ ਬੱਚਾ ਇੱਥੇ ਐਕਟਿਵ ਆ, ਉੱਥੇ ਵੀ ਐਕਟਿਵ ਰਹਿੰਦਾ ਉਹ, ਜਿੱਥੇ ਮਰਜ਼ੀ ਜਾ ਵੜਾ। ਅੱਗੇ ਲੋਕ ਜਾਂਦੇ ਬਰਮਾ ਤੇ ਜਾਂ ਵੱਧ ਤੋਂ ਵੱਧ ਸਿੰਗਾਪੁਰ। ਤੇ ਇੱਕ ਕਹਾਵਤ ਸੀ, ਲੇਖ ਜਾਣਗੇ ਨਾਲੇ ਬਰਮਾ ਉੱਠ ਜਾਵੇ। ਇਹ ਕੋਈ ਸ਼ੱਕ ਨਹੀਂ, ਲੇਖ ਆਪਣੇ ਮੱਥੇ ਦੇ ਹੁੰਦੇ ਆ, ਕਰਮ ਆਪਣਾ ਕੰਮ ਹੁੰਦਾ। ਲੇਖਾਂ 'ਚ ਤੇ ਕਰਮਾਂ 'ਚ ਫਰਕ ਆ ਬਹੁਤ ਜ਼ਿਆਦਾ।
ਜਿਵੇਂ ਸਿਆਣਪ 'ਚ ਤੇ ਅਕਲ 'ਚ ਫਰਕ ਹੁੰਦਾ, ਬਹੁਤ ਵੱਡਾ ਇਹਦਾ ਪੈਮਾਨਾ ਫਰਕ ਦਾ, ਠੀਕ ਹੈ ਜੀ, ਸਿਆਣਪ ਦਾ ਤੇ ਅਕਲ ਦਾ, ਠੀਕ ਆ। ਜਿਹੜੀ ਅਕਲ ਹੁੰਦੀ ਆ, ਇਹ ਪਰਮਾਤਮਾ ਦਿੱਤੀ ਹੁੰਦੀ ਆ। ਜਿਹੜੀ ਸਿਆਣਪ ਹੁੰਦੀ ਹੈ, ਇਹ ਅੱਖਰੀ ਗਿਆਨ ਹੁੰਦਾ। ਆਹ ਫਰਕ ਹੁੰਦਾ ਇਹਦਾ। ਮੈਂ ਆਪਦੇ ਸਰੋਤਿਆਂ ਨੂੰ ਦੱਸਣਾ ਵੀ ਜ਼ਰੂਰੀ ਹੁੰਦਾ, ਠੀਕ ਆ। ਐਵੇਂ ਕੰਮ ਕਰਨਾ ਅਸੀਂ, ਜਿਹੜੇ ਸਾਡੇ ਕੰਮ ਆ, ਕਰਮ ਆ, ਉਹ ਸਾਡਾ ਕੰਮ ਆ। ਜਿਹੜੇ ਸਾਡੇ ਲੇਖ ਆ, ਉਹ ਸਾਨੂੰ ਪਰਮਾਤਮਾ ਨੇ ਲਿਖ ਕੇ ਦਿੱਤਾ ਵੀ ਆਹ ਆਹ ਤੂੰ ਸੰਸਾਰ ਤੇ ਜਾ ਕੇ ਕਰਨਾ। ਤੇ ਜੇ ਉਹਦੇ ਚੋਂ ਅਸੀਂ ਮਾੜੇ ਉਖੜੀਏ ਕਿਸੇ ਰਸਤੇ ਤੋਂ, ਤੇ ਆਪਾਂ ਨੂੰ ਆਪਦੀ ਲਿਸਟ ਚੋਂ ਬਾਹਰ ਕੱਢ ਦਿੰਦਾ, ਤੇ ਉਹ ਆਪਾਂ ਮਾੜੇ ਕੰਮ ਲੱਗ ਪੈਂਦੇ ਕਰਮ, ਤੇ ਉਹ ਆਪਣੇ ਮਾੜੇ ਕਰਮ ਬਣ ਜਾਂਦੇ ਆ। ਇਸ ਕਰਕੇ ਮੈਂ ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਬੇਈਮਾਨੀ ਨਾ ਕਰੋ, ਆਪਣੀ ਕਮਾਈ ਕਰੋ। ਕਾਹਦੇ ਹੱਥ ਬੇਈਮਾਨੀ ਕਰਨੀ ਯਾਰ? ਖਾਣੀਆਂ ਤਾਂ ਰੋਟੀਆਂ ਨਾ। ਇਹ ਨਹੀਂ ਵੀ ਆਪਣਾ ਬਾਬੇ ਨੇ ਕਹਿ ਤਾ ਸਾਰੇ ਸਾਫ਼ ਹੋ ਜਾਣਗੇ, ਨਹੀਂ। ਇੰਨੇ ਵੀ ਬੇਈਮਾਨ ਨਾ ਬਣੋ ਯਾਰ, ਐਡੇ ਵੀ ਸਾਫ਼ ਨਾ ਹੋ ਕਿ ਲੋਕ ਤੁਹਾਨੂੰ ਥੂ ਥੂ ਕਰੀ ਜਾਣ ਜੇ ਮੈਨੂੰ ਕਰਦੇ ਆ, ਠੀਕ ਹੈ ਨਾ? ਬਾਹਲਾ ਬਾਹਲਾ ਵੀ ਸਾਫ਼ ਨਾ ਚੱਲੋ। ਮੈਂ ਵੀ ਗੱਲ ਤੁਹਾਡੇ ਨਾਲ ਆ ਨਾ ਵੀ ਸਾਫ਼ ਚੱਲੋ, ਐਡੇ ਵੀ ਸਾਫ਼ ਨਾ ਚੱਲੋ ਕਿ ਲੋਕ ਤੁਹਾਨੂੰ ਥੂ ਥੂ ਕਰ ਜਾਣ। ਇੱਕ ਬਿਸਮਿਲ ਫਰੀਦਕੋਟੀਆ ਹੋਇਆ ਸਾਡੇ ਨਗਰ 'ਚ ਹੀ, ਉਹਨੇ ਸਵਾਸ ਪੂਰੇ ਕੀਤੇ ਆ। ਬਹੁਤ ਹੀ ਸੂਝਵਾਨ ਬੰਦਾ ਸੀਗਾ। ਉਹਨੇ ਇੱਕ ਸ਼ੇਰ ਲਿਖਿਆ ਸੀਗਾ, ਚੱਲ ਓ ਸੱਜਣਾ ਜਿੱਥੇ ਤੂੰ ਚੱਲਿਆ, ਬਹਿ ਨਾ ਜਾਵੀਂ ਪਸਾਰ ਕੇ ਕਿ ਥਾਂ ਮੇਰਾ। ਇੱਕ ਦਿਨ ਮੈਂ ਵੀ ਇੱਥੇ ਆਊਂਗਾ, ਮੇਰੇ ਦਿਲ ਨੂੰ ਟੁੰਬਦੀ ਰਹੇ, ਇਹੋ ਜਿਹੀ ਨਾ ਕੋਈ ਗੱਲ ਕਹਿ ਜਾਵੀਂ, ਐਡਾ ਸੱਚ ਨਾ ਬੋਲੀਂ ਬਿਸਮਿਲ ਕਿ ਤੂੰ ਇਕੱਲਾ ਰਹਿ ਜਾਵੀਂ। ਵੀ ਇੰਨਾ ਸੱਚ ਬੋਲਣਾ ਹੀ ਬਾਹਲਾ ਜਿਹੜਾ ਉਹ ਮਾੜਾ, ਜਿੰਨਾ ਮੈਂ ਸੱਚ ਬੋਲਦਾ, ਇਹ ਕਿਸੇ ਦੇ ਹਾਜ਼ਮ ਨਹੀਂ। ਹਰ ਬੰਦਾ ਸੁਣੇ ਇੱਕ ਨਾ, ਤੁਹਾਨੂੰ ਪੈਮਾਨਾ ਦੱਸਦਾ ਮੈਂ ਇਹਦਾ। ਜਦੋਂ ਤੁਹਾਨੂੰ ਹੀ ਮਤਲਬ ਵੀ ਸੱਚ ਪੂਰਾ 100% ਬੋਲੋਗੇ ਤਾਂ ਤੁਹਾਨੂੰ ਕਮਲਿਆਂ ਦਾ ਟੈਗ ਲੱਗ ਜਾਊਗਾ, ਠੀਕ ਆ, ਵੀ ਇਹ ਤਾਂ ਕਮਲਾ ਯਾਰ, ਕਿਉਂਕਿ ਸੱਚ ਜੋ ਕਹਿ ਦਿੰਦੇ ਆ। ਇੱਕ ਕਮਲਾ ਹੁੰਦਾ ਕਿਸੇ ਨੂੰ ਕੰਮ ਨਾ ਆਵੇ। ਇਹ ਸਾਡੇ ਦੋ ਤਿੰਨ ਘਰ ਆ, ਉਹਨੂੰ ਕੰਮ ਹੀ ਨਹੀਂ ਕਰਨਾ ਆਉਂਦਾ ਖੇਤੀਬਾੜੀ ਦਾ, ਉਹਨਾਂ ਨੂੰ ਕਮਲੇ ਆਖਿਆ ਜਾਂਦਾ ਹੁੰਦਾ। ਇੱਕ ਖੇਤੀਬਾੜੀ ਦੀਆਂ ਕਾਢਾਂ ਕੱਢਣ ਵਾਲੇ ਬੰਦੇ ਨੂੰ ਲੋਕ ਕਮਲਾ ਕਹਿਣ ਲੱਗ ਪੈਂਦੇ ਆ, ਠੀਕ ਹੈ ਜੀ। ਆਹ ਜਿਹੜਾ ਲੇਜ਼ਰ ਕਰਾਇਆ ਅੱਜ ਆਇਆ, ਮੈਂ ਅੱਜ ਤੋਂ 30 ਸਾਲ ਪਹਿਲਾਂ ਵਾਟਰ ਲੈਵਲ ਕਰਦਾ ਰਿਹਾ। ਸਾਡੇ ਆਪਦੇ ਘਰ ਦੇ ਨਹੀਂ ਮੰਨਦੇ ਵਾਟਰ ਲੈਵਲ ਕਰ ਲੈਂਦਾ ਇਹ, ਤੇ ਬਾਹਰਲੇ ਤੇ ਮੰਨਣਾ ਕਾਹਦਾ। ਅੱਜ ਹੀ ਮੇਰੇ ਕੋਲ 300 ਫੁੱਟ ਪਾਈਪ ਪਈ ਆ, ਬਹੁਤ ਕਿਰਾਇਆ ਲਾਇਆ ਸੀ, ਵਾਟਰ ਲੈਵਲ ਕੱਢ ਕੇ ਦਿੰਦਾ। ਇੱਕ ਵਾਰ ਕੱਢਦਾ ਮੈਂ ਰਾਤ ਨੂੰ ਹੁੰਦਾ ਸੀਗਾ, ਕਿਉਂਕਿ ਥੋੜ੍ਹਾ ਆਪਦਾ ਹੁਨਰ ਹੁੰਦਾ, ਉਹ ਰੱਖਣਾ ਹੁੰਦਾ ਕੋਲੇ। ਓਕੇ ਜੀ।